ਕਿ ਅੱਜ ਕੱਲ੍ਹ ਗਰਮੀ ਦੀਆਂ ਸਾਰਿਆਂ ਨੂੰ ਪਤਾ ਛੁੱਟੀਆਂ ਨੇ, ਕਿਸੇ ਵੀ ਮੇਰੀਆਂ ਦੂਜੀਆਂ ਭੈਣਾਂ ਨੇ ਕੰਮ ਸਿੱਖਣਾ ਹੋਵੇ ਤੇ ਸਿਲਾਈ ਕਢਾਈ ਦਾ, ਤੇ ਉਹ ਆਪਾਂ ਭੈਣ ਤੋਂ ਪੁੱਛਦੇ ਹਾਂ ਕੀ ਕੀ ਕੁਝ ਸਿਖਾਉਂਦੇ ਆ ਤੇ ਕੀ ਨਾ। ਸਤਿ ਸ਼੍ਰੀ ਅਕਾਲ ਭੈਣ।
ਆਪਾਂ ਸਟਿਚਿੰਗ ਸਿਖਾਉਣੇ ਆ। ਵੈਸੇ ਤਾਂ ਆਪਣਾ 1500 ਰੁਪਏ ਪਰ ਮੰਥ ਚੱਲ ਰਿਹਾ ਹੈਗਾ ਨਾਰਮਲ ਆਪਣੀ ਫੀਸ।
1500 ਰੁਪਏ ਮੰਥ ਪਰ ਮੰਥ, ਠੀਕ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਤੁਹਾਡਾ ਜਾਦੂ ਲਵਾਲ ਤੇ ਸਵਾਗਤ ਹੈ। ਤੇ ਅੱਜ ਮੇਰੀਆਂ ਭੈਣਾਂ ਵਾਸਤੇ ਨਾ ਇੱਕ ਬਹੁਤ ਵਧੀਆ ਸਕੀਮ ਲੈ ਕੇ ਆਈ ਹੈ ਮੇਰੀ ਭੈਣ। ਤੇ ਪਹਿਲਾਂ ਤਾਂ ਆਪਾਂ ਖੜ੍ਹੇ ਹਾਂ ਮਾਨਸਾ ਬੱਸ ਅੱਡੇ ਨਾਲ ਚੰਦ ਚਹਿਲ ਵਾਲੀ ਗਲੀ ਹੈ, ਆਪਾਂ ਉੱਥੇ ਖੜ੍ਹੇ ਹਾਂ ਇਸ ਟਾਈਮ। ਇਹਨਾਂ ਦੀ ਜਿਹੜੀ ਸ਼ਾਪ ਹੈ ਉਹ ਵਿਚਾਲੇ ਆ, ਗੋਟਾ ਪੱਤੀ ਦੇ ਨਾਂ ਨਾਲ ਜਿਹੜਾ ਬੁਟੀਕ ਹੈ, ਭੈਣ ਦਾ ਬੁਟੀਕ ਹੈ। ਤੇ ਇਹਦੇ ਵਿੱਚ ਭੈਣ ਨਾ ਜਿਹੜਾ ਕੰਮ ਹੈ ਵੀ ਉਹ ਸਿਖਾਉਂਦੀ ਹੈ, ਸਿਲਾਈ ਕਢਾਈ ਦਾ ਕੰਮ ਹੈ ਜਿਹੜਾ ਉਹ ਸਿਖਾਉਂਦੀ ਹੈ। ਆਪਾਂ ਉਹਨਾਂ ਬਾਰੇ ਉਹਨਾਂ ਨੂੰ ਆਪਾਂ ਅੰਦਰ ਮਿਲ ਕੇ ਪੁੱਛਦੇ ਹਾਂ ਵੀ ਕੀ ਕੀ ਕੰਮ ਹੈ, ਕੀ ਕੀ ਮਹੀਨੇ ਦਾ ਖਰਚਾ। ਤੇ ਇਹ ਆਨਲਾਈਨ ਬਾਈ ਨਾ ਆਪਣੀ ਭੈਣ ਕੋਲੇ ਆਏ ਹੋਏ ਆ ਅੱਜ, ਤੇ ਭੈਣ ਨਾ ਸਟੀਚਿੰਗ ਦਾ ਕੰਮ ਹੈ ਜਿਹੜਾ ਉਹ ਸਿਖਾਉਂਦੀ ਹੈ। ਜਿਵੇਂ ਕਿ ਅੱਜ ਕੱਲ੍ਹ ਗਰਮੀ ਦੀਆਂ ਸਾਰਿਆਂ ਨੂੰ ਪਤਾ ਛੁੱਟੀਆਂ ਨੇ, ਕਿਸੇ ਵੀ ਮੇਰੀਆਂ ਦੂਜੀਆਂ ਭੈਣਾਂ ਨੇ ਕੰਮ ਸਿੱਖਣਾ ਹੋਵੇ ਤੇ ਸਿਲਾਈ ਕਢਾਈ ਦਾ, ਤੇ ਉਹ ਆਪਾਂ ਭੈਣ ਤੋਂ ਪੁੱਛਦੇ ਹਾਂ ਕੀ ਕੀ ਕੁਛ ਸਿਖਾਉਂਦੇ ਆ ਤੇ ਕੀ ਨਾ। ਸਤਿ ਸ਼੍ਰੀ ਅਕਾਲ ਭੈਣੇ, ਹੋ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਉਹ ਭੈਣੇ ਪੁੱਛਦੇ ਕੀ ਕੀ ਆਪਾਂ ਸਿਖਾਉਂਦੇ ਆ ਭੈਣੇ?
ਆਪਾਂ ਸਟਿਚਿੰਗ ਸਿਖਾਉਣੇ ਆ। ਵੈਸੇ ਤਾਂ ਆਪਣਾ 1500 ਰੁਪਏ ਪਰ ਮੰਥ ਚੱਲ ਰਿਹਾ ਹੈਗਾ ਨਾਰਮਲ ਆਪਣੀ ਫੀਸ ਹੈਗੀ ਆ।
1500 ਰੁਪਏ ਮੰਥ ਪਰ ਮੰਥ, ਠੀਕ ਹੈ ਜੀ, ਠੀਕ ਹੈ ਜੀ।
ਪਰ ਹੁਣ ਜਿਵੇਂ ਬੱਚਿਆਂ ਨੂੰ ਛੁੱਟੀਆਂ ਨੇਗੀਆਂ, ਕੁੜੀਆਂ ਨੂੰ ਛੁੱਟੀਆਂ ਨੇਗੀਆਂ, ਉਹਦਾ ਕਰਕੇ ਆਪਾਂ 2 ਮੰਥ ਦਾ ਬੈਚ ਰੱਖਿਆ ਹੋਇਆ, ਜਿਸ ਦੀ ਆਪਾਂ 2500 ਰੁਪਏ ਫੀਸ ਲੈ ਰਹੇ ਹਾਂ 2 ਮੰਥ ਦੀ।
ਛੁੱਟੀਆਂ ਦੀ, ਹਾਂਜੀ ਹਾਂਜੀ, ਕੁੜੀਆਂ ਨੂੰ, ਹਾਂਜੀ ਹਾਂਜੀ। 2 ਮੰਥ ਦਾ ਜੀ 2500, 2500 ਲੈਣੇ 2 ਮੰਥ ਦਾ ਉਹਦੇ 'ਚ ਬੈਚ ਆ।
ਹਾਂ।
ਇਹ 'ਚ ਭੈਣੇ ਮੈਨੂੰ ਐਂ ਦੱਸੋ ਵੀ ਤੁਸੀਂ ਕੀ ਕੀ ਸਿਖਾਉਂਦੇ ਹੋ, ਵੀ ਕੀ ਤੋਂ ਸਟਾਰਟਿੰਗ, ਮਤਲਬ ਕਿ ਨੋਰਮਲ ਕੱਪੜੇ ਤੋਂ ਲੈ ਕੇ ਵੀ ਆਪਾਂ ਲਹਿੰਗਾ ਵਗੈਰਾ ਆ ਹੋ ਗਿਆ ਜਾਂ ਪਲਾਜੋ ਹੋ ਗਿਆ ਜੀ?
ਇਹ 'ਚ ਆਪਾਂ ਸਿੰਪਲ ਸੂਟ ਤੋਂ ਲੈ ਕੇ ਡਿਜ਼ਾਈਨਰ ਸੂਟਾਂ ਤੱਕ ਸਟਿਚਿੰਗ ਸਿਖਾਵਾਂਗੇ।
ਸਿੰਪਲ ਤੋਂ, ਹਾਂਜੀ,
ਹਾਂ, ਜਿਵੇਂ ਉਹ 'ਚ ਸਿੰਪਲ ਸੂਟ ਆ ਜਾਂਦਾ, ਪਲਾਜੋ ਸੂਟ ਹੋ ਗਿਆ, ਜਿਵੇਂ ਅੱਜ ਕੱਲ੍ਹ ਚੱਲ ਰਿਹਾ ਫਰਸ਼ੀ ਸਲਵਾਰ ਚੱਲ ਰਹੀ ਆ, ਸਟੇਟ ਸਲਵਾਰ ਹੋ ਗਈ, ਕੋਟ ਸੈੱਟ ਹੋ ਗਏ, ਲਹਿੰਗਾ ਵਗੈਰਾ ਹੋ ਗਿਆ, ਬਲਾਊਜ਼ ਸੈੱਟ ਹੋ ਗਿਆ, ਸਾਰਾ ਟੋਟਲ।
ਸਿਖਾਵਾਂਗੇ, ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਲਹਿੰਗਾ ਵਗੈਰਾ ਹੋ ਗਿਆ, ਠੀਕ ਹੈ ਜੀ। ਤੇ ਭੈਣੇ ਆਪਾਂ ਨੂੰ ਜਿਹੜਾ ਕੰਮ ਹੈ, ਦੁਕਾਨ ਆਪਣੀ ਕਿੱਥੇ ਰਹਿ ਜਾਂਦੀ ਹੈ, ਮਾੜਾ ਕੁ ਉਹ ਦੱਸ ਦਿਓ ਸਾਨੂੰ।
ਇਹ ਆਪਣੀ ਬੱਸ ਸਟੈਂਡ ਦੇ ਨਾਲ ਗਲੀ ਆ ਚੰਚਲ ਵਾਲੀ, ਉਹਦੇ ਵਿੱਚ ਬਿਲਕੁਲ ਮਿਡਲ 'ਚ ਆ ਕੇ ਆ ਜਾਂਦੀ ਹੈ।
ਚੰਦ ਸ਼ਹਿਰ ਵਾਲੇ, ਹਾਂਜੀ। ਤੁਸੀਂ ਅੱਜ ਕੱਲ੍ਹ ਜਿਵੇਂ ਗਰਮੀਆਂ ਦਾ ਮੌਸਮ ਆ ਜਾਂ ਕੋਈ ਘਰੇ ਪ੍ਰੋਬਲਮ ਇੱਦਾਂ ਦੀ ਆ ਜਾਂਦੀ ਵੀ ਮੇਰੀਆਂ ਭੈਣਾਂ ਘਰੋਂ ਨਹੀਂ ਆ ਸਕਦੀਆਂ, ਉਹਨਾਂ ਵਾਸਤੇ ਕੋਈ ਔਨਲਾਈਨ ਸਿਸਟਮ ਆਪਣੇ ਕੋਲ ਹੈਗਾ ਵੀ ਜਿਵੇਂ ਆਪਾਂ ਔਨਲਾਈਨ ਸਿਖਾ ਸਕੀਏ?
ਉਹ ਆਪਾਂ ਸਟਾਰਟ ਕਰ ਰਹੇ ਹੈਗੇ ਹੁਣ, ਨੈਕਸਟ ਮੰਥ ਤੋਂ ਸਟਾਰਟ ਕਰਾਂਗੇ।
ਠੀਕ ਹੈ ਜੀ, ਨੈਕਸਟ ਮੰਥ ਤੋਂ ਸਟਾਰਟ ਕਰ ਰਹੇ ਹੋ।
ਜਿਵੇਂ ਕਈ ਨਹੀਂ ਵੀ ਆ ਸਕਦੇ, ਤੁਹਾਨੂੰ ਪਤਾ ਨਹੀਂ ਵੀ ਆਉਣ ਦਿੰਦੇ ਹੈਗੇ ਹਨਾ, ਉਹਨਾਂ ਵਾਸਤੇ ਔਨਲਾਈਨ ਕਲਾਸਾਂ ਸਟਾਰਟ ਕਰਾਂਗੇ ਆਪਾਂ।
ਠੀਕ ਹੈ ਜੀ। ਹਾਂ, ਨਹੀਂ ਆਉਣ ਨਹੀਂ ਦਿੰਦੇ ਘਰ ਦੇ, ਉਹ ਵੀ ਪੁੱਛ ਰਹੇ ਸੀਗੇ ਅੱਜ, ਕਿਉਂਕਿ ਆਪਾਂ ਨੂੰ ਮਾਨਸਾ ਆਉਣ ਦੀ ਦਿੱਕਤ ਆ ਜੀ ਤੇ ਉਹਦੀ ਪ੍ਰੋਬਲਮ ਹੈ। ਤੇ ਭੈਣੇ ਤੁਹਾਨੂੰ ਕਿੱਦਾਂ ਦਾ ਕੰਮ ਲੱਗ ਰਿਹਾ, ਦੀਦੀ ਕਿੱਦਾਂ ਕੰਮ ਸਿਖਾ ਰਹੇ?
ਉਹ ਵਧੀਆ ਸਿਖਾਉਂਦੇ ਨੇ।
ਵਧੀਆ ਸਿਖਾ ਰਹੇ?
ਹਾਂਜੀ, ਬਹੁਤ ਵਧੀਆ ਸਟਿਚਿੰਗ ਸਿਖਾਉਂਦੇ ਆ।
ਠੀਕ ਹੈ ਜੀ। ਤੇ ਬਾਈ ਤੁਹਾਨੂੰ ਦੁਕਾਨ ਦਾ ਐਡਰੈਸ ਦਿਖਾ ਦਾਂਗੇ ਤੇ ਤੁਸੀਂ ਮੈਡਮ ਨਾਲ।